ਇਸ ਕਰਕੇ ਉਹ ਆਪਾਂ ਜ਼ਿਆਦਾ ਦੁਖੀ ਅੰਦਰਲੀ ਤਪਸ਼ ਕਰਕੇ, ਬਾਹਰਲੀ ਤਪਸ਼ ਦੇ ਤਾਂ ਕੋਈ ਨਾ ਕੋਈ ਸਾਧਨ ਆਪਾਂ ਕਰ ਹੀ ਲੈਂਦੇ ਹਾਂ, ਪਰ ਮਹਾਰਾਜ ਕਹਿੰਦੇ ਜਿਹੜੀ ਅੰਦਰ ਚਾਰ ਪ੍ਰਕਾਰ ਦੀ ਅੱਗ ਬਲ ਰਹੀ ਆਪਣੇ ਅੰਦਰ। ਪਹਿਲੀ ਅੱਗ ਹਿੰਸਾ ਦੀ ਹੈ। ਹੰਸ, ਹੇਤ, ਲੋਭ, ਕੋਪ, ਚਾਰ ਪ੍ਰਕਾਰ ਦੀ ਹੈ। ਪਹਿਲੀ ਹਿੰਸਾ ਦੀ ਅੱਗ ਹੈ। ਹਿੰਸਾ ਤਿੰਨ ਪ੍ਰਕਾਰ ਦੀ ਲਿਖੀ ਹੈ ਗ੍ਰੰਥਾਂ ਵਿੱਚ। ਇੱਕ ਤਾਂ ਹੱਥ ਨਾਲ ਗਲ ਕੱਟ ਦੇਣਾ ਕਿਸੇ ਦਾ, ਇਹ ਵੀ ਹਿੰਸਾ ਹੈ। ਇੱਕ ਹਿੰਸਾ ਐਸੀ ਗੱਲ ਬੋਲਣੀ ਜ਼ਬਾਨ ਤੋਂ ਕਿ ਦੂਜੇ ਦਾ ਹਿਰਦਾ ਦੁਖੀ ਕਰ ਦੇਣਾ, ਇਹ ਵੀ ਗਲ ਵੱਢਣ ਦੇ ਬਰਾਬਰ ਹੀ ਹਿੰਸਾ ਹੈ। ਮਹਾਰਾਜ ਕਹਿੰਦੇ ਜੇ ਬੋਲਣਾ ਹੈ, ਦੁਨੀਆ ਵਿੱਚ ਰਹਿ ਰਹਿਣਾ ਤਾਂ ਬੋਲਣਾ ਤਾਂ ਪਏਗਾ ਹੀ। ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਦੁਨੀਆ ਵਿੱਚ ਰਹਿਣ ਰਹਿਣਾ ਬੋਲਣਾ ਤਾਂ ਪਏਗਾ ਹੀ। ਮਹਾਰਾਜ ਕਹਿੰਦੇ ਬੋਲ ਤਾਂ ਜ਼ਰੂਰ, ਪਰ ਜੇ ਬੋਲਣਾ ਤਾਂ ਤੈਨੂੰ ਇੱਜ਼ਤ ਮਿਲੇ, ਤੇਰੀ ਸਤਿਕਾਰ ਹੋਵੇ, ਤੇਰਾ ਪ੍ਰਵਾਨ ਹੋ ਜਾਏ। ਜਿਤ ਬੋਲਿਆ ਪਤ ਪਾਈਐ ਸੋ ਬੋਲਿਆ ਪ੍ਰਵਾਨ। ਫਿੱਕਾ ਬੋਲ ਵਗੂਚਣਾ ਸੁਣ ਮੂਰਖ ਮਨ ਅਜਾਨ। ਕਿਉਂਕਿ ਦੁਨੀਆ ਵਿੱਚ ਜਿਹੜੀ ਹਿਲਜੁਲ ਹੋ ਰਹੀ ਹੈ ਨਾ, ਇਹ ਅੱਖਰਾਂ ਨਾਲ ਹੀ ਹੋ ਰਹੀ ਹੈ। ਜੇ ਕਿਸੇ ਦਾ ਪ੍ਰੇਮ ਹੈ ਤਾਂ ਉਹਨੇ ਕੋਈ ਚਾਰ ਅੱਖਰ ਵਧੀਆ ਬੋਲੇ ਆ। ਕਿਸੇ ਦਾ ਨਾਲ ਤੁਸੀਂ ਚਾਰ ਅੱਖਰ ਵਧੀਆ ਬੋਲੋਗੇ ਤਾਂ ਤੁਹਾਡੇ ਨਾਲ ਉਹਦਾ ਪ੍ਰੇਮ ਹੋਏਗਾ। ਤੇ ਜਿੰਨਾ ਮਰਜ਼ੀ ਪ੍ਰੇਮ ਹੈ, ਚਾਰ ਅੱਖਰ ਮਾੜੇ ਬੋਲ ਦਿੱਤੇ, ਖਤਮ ਹੋ ਜਾਏਗਾ। ਅੱਖਰੀ ਨਾਮ, ਅੱਖਰੀ ਸਾਲਾਹਾ, ਅੱਖਰੀ ਗਿਆਨ ਗੀਤ ਗੁਣ ਗਾਹਾ, ਅੱਖਰੀ ਲਿਖਣ ਬੋਲਣ ਬਾਨ, ਅੱਖਰਾ ਸਿਰ ਸੰਜੋਗ ਵਖਾਨ। ਜੋ ਕੁਛ ਹੋ ਰਿਹਾ ਅੱਖਰਾਂ ਨਾਲ ਹੀ ਹੋ ਰਿਹਾ। ਆ ਜਿਹੜੀ ਕਰੰਸੀ ਹੈ ਜਿਹਨੂੰ ਆਪਾਂ ਰੁਪਈਏ ਕਹਿੰਦੇ ਹਾਂ, ਉਹਦੇ ਉੱਤੇ ਅੱਖਰ ਹੀ ਲਿਖੇ ਹੋਏ ਨੇ। ਇੱਕ ਅੱਖਰ ਘਟਾ ਵਧਾ ਦਿਓ, ਫੁੱਟੀ ਕੌਡੀ ਦਾ ਨਹੀਂ ਲਏਗਾ।
ਆ ਜਿਹੜੇ ਆਪਾਂ ਰਜਿਸਟਰੀ ਕਰਾਉਂਦੇ ਹਾਂ ਪ੍ਰਾਪਰਟੀਆਂ ਕਿੰਨੇ ਕਿੰਨੇ ਕਰੋੜਾਂ, ਉੱਥੇ ਅੱਖਰ ਹੀ ਲਿਖੇ ਜਾਂਦੇ ਆ। ਜੇ ਉਹਨਾਂ ਅੱਖਰਾਂ ਦੀ ਵੈਲਿਊ ਹੈ, ਕੀਮਤ ਹੈ, ਇੱਕ ਉਹ ਵੀ ਅੱਖਰ ਨੇ ਜਿਹੜੇ ਆਪਾਂ ਨੂੰ ਪਰਮਾਤਮਾ ਤੱਕ ਮਿਲਾ ਦਿੰਦੇ ਆ। ਉਹ ਵੀ ਅੱਖਰ ਨੇ ਜਿਹੜੇ ਸਾਡੇ ਮਨ ਨੂੰ ਸ਼ਾਂਤ ਕਰ ਦਿੰਦੇ ਆ। ਮਹਾਰਾਜ ਕਹਿੰਦੇ ਬੋਲਣਾ ਹੀ ਹੈ, ਥੋੜ੍ਹਾ ਵਿਚਾਰ ਨਾਲ ਬੋਲ, ਕਿਤੇ ਤੇਰੀ ਜ਼ਬਾਨ ਤੋਂ ਬੋਲਿਆ ਬਚਨ ਸਾਰੀ ਜ਼ਿੰਦਗੀ ਨਾ ਬੇਰਸ ਕਰ ਦੇਵੇ। ਇੱਕ ਅੱਖਰ ਬਿਨਾਂ ਵਿਚਾਰ ਤੋਂ ਬੋਲਿਆ ਗਿਆ ਜ਼ਿੰਦਗੀ 'ਚ, ਇੱਕ ਅੱਖਰ ਸਾਰੀ ਜ਼ਿੰਦਗੀ ਬੇਰਸ ਹੋ ਗਈ। ਇਹ ਦੁਆਪਰ ਯੁੱਗ ਦੀ ਕਥਾ ਹੈ, ਆਪਾਂ ਤਾਂ ਸਿੱਖਿਆ ਲੈਣੀ ਹੈ। ਇੱਥੇ ਚੱਕਰਵਰਤੀ ਰਾਜੇ ਪਾਂਡੋ ਰਾਜ ਕਰਦੇ ਸੀ। ਉਹਨਾਂ ਨੇ ਕਿਲ੍ਹਾ ਬਣਾਇਆ ਇੰਦਰਪ੍ਰਸਥ, ਉਹਦੀ ਮਹੂਰਤ ਕਰਨੀ ਹੈ, ਚੱਠ ਕਰਨੀ ਹੈ। ਉੱਥੇ ਐਸੀ ਆਲਾ ਤਿਆਰੀ ਕੀਤੀ ਗਈ, ਜਿੱਥੇ ਪਾਣੀ ਆ ਉੱਥੇ ਸੁੱਕਾ ਲੱਗਦਾ ਹੈ, ਜਿੱਥੇ ਅੱਗ ਬਲ ਰਹੀ ਉੱਥੇ ਅੱਗ ਹੈ ਨਹੀਂ, ਜਿੱਥੇ ਕੰਧ ਦਿਸਦੀ ਹੈ ਕੰਧ ਨਹੀਂ ਹੈ। ਮਾਇਆ ਨਾਲ ਸਭ ਕੁਝ ਬਣ ਜਾਂਦਾ ਹੈ। ਇਹ ਜੋ ਕੁਝ ਬਣਿਆ ਮਾਇਆ ਨਾਲ ਹੀ ਬਣਿਆ ਹੋਇਆ ਹੈ। ਜਿਹੜਾ ਆਪਣੀ ਦ੍ਰਿਸ਼ਟੀ 'ਚ ਆ ਰਿਹਾ ਨਾ, ਜੋ ਕੁਝ ਦਿਸ ਰਿਹਾ, ਭਾਵੇਂ ਸਰੀਰ ਹੈ, ਇਹ ਮਾਇਆ ਨਾਲ ਹੀ ਬਣਿਆ ਹੋਇਆ। ਜਿਹੜੀ ਇਹਦੇ ਵਿੱਚ ਹਿਲਜੁਲ ਹੋ ਰਹੀ ਹੈ, ਚੇਸ਼ਟਾ ਹੋ ਰਹੀ ਹੈ, ਹਰਕਤ ਹੋ ਰਹੀ ਹੈ, ਉਹ ਪਰਮਾਤਮਾ ਦੀ ਸ਼ਕਤੀ ਹੈ। ਜੈਸੇ ਆ ਬਲਬ ਜਗ ਰਹੇ ਨੇ, ਇਹ ਬਲਬ ਜਗਦਾ ਤਾਂ ਦਿਸ ਰਿਹਾ, ਪਰ ਇਹਦੇ ਅੰਦਰ ਜਿਹੜਾ ਕਰੰਟ ਇਹਨੂੰ ਜਗਾਉਂਦਾ ਉਹ ਨਹੀਂ ਦਿਸ ਰਿਹਾ। ਬਲਬ ਨਹੀਂ ਜਗਦਾ, ਇਹਦੇ ਵਿੱਚੋਂ ਜਿਹੜੀ ਬਿਜਲੀ ਹੈ, ਕਰੰਟ ਆ, ਉਹ ਇਹਨੂੰ ਜਗਾ ਰਿਹਾ। ਇਸੇ ਤਰ੍ਹਾਂ ਇੱਕ ਪਰਮਾਤਮਾ ਹੈ, ਉਹਦੀ ਸ਼ਕਤੀ ਇੱਕ ਮਾਇਆ ਦੀ ਹੈ, ਦੋ ਹੀ ਨੇ ਬਸ। ਮਾਇਆ ਨਾਲ ਸਭ ਕੁਝ ਬਣ ਜਾਂਦਾ। ਇਹ ਵੀ ਮਾਇਆ ਜਿਹਦੇ ਨਾਲ ਪੰਡਾਲ ਸਜਿਆ, ਜਿਹਦੇ ਨਾਲ ਲੰਗਰ ਚੱਲ ਰਿਹਾ, ਇਹ ਵੀ ਮਾਇਆ ਹੀ ਹੈ।
ਇੱਕ ਬਰਤਨ ਹੈ ਸੋਨੇ ਦਾ, ਉਹਦੇ ਵਿੱਚ ਤੁਸੀਂ ਦੁੱਧ ਪੀ ਕੇ ਅੰਮ੍ਰਿਤ ਪਾ ਕੇ ਵੀ ਪੀ ਸਕਦੇ ਆ, ਉਸੇ ਬਰਤਨ 'ਚ ਜ਼ਹਿਰ ਪਾ ਕੇ ਵੀ ਪੀ ਸਕਦੇ ਆ। ਬਰਤਨ ਨਹੀਂ ਮਾੜਾ, ਬਰਤਨ ਦੀ ਵਰਤੋਂ ਮਾੜੀ ਹੈ। ਬੰਦਾ ਨਹੀਂ ਮਾੜਾ, ਇਹਦੇ ਖਿਆਲ ਮਾੜੇ ਨੇ, ਇਹਦੇ ਕਰਮ ਮਾੜੇ ਨੇ। ਹੁਣ ਇਹੀ ਸਰੀਰ ਹੈ ਜਿਹੜਾ ਗੁਰੂ ਦੇ ਚਰਨਾਂ ਵਿੱਚ ਬੈਠਾ ਹੈ। ਕਹਿਤ ਕਬੀਰ ਅਬ ਕਹੀਐ ਕਾਹੇ, ਸਾਧ ਸੰਗਤ ਬੈਕੁੰਠੈ ਆਹੇ। ਇਹ ਬੈਕੁੰਠ ਵਿੱਚ ਬੈਠਾ ਹੈ। ਇਹੀ ਸਰੀਰ ਹੁੰਦਾ ਹੈ ਜਦੋਂ ਕਲੱਬਾਂ ਵਿੱਚ, ਪੱਬਾਂ ਵਿੱਚ, ਥੀਏਟਰਾਂ ਵਿੱਚ, ਠੇਕਿਆਂ ਤੇ ਇਹੀ ਸਰੀਰ ਹੁੰਦਾ। ਸਰੀਰ ਨਹੀਂ ਮਾੜਾ ਹੈ, ਇਹਦੇ ਖਿਆਲ ਮਾੜੇ ਹੈ। ਜਦ ਖਿਆਲ ਬਦਲੇ ਇਹੀ ਸਰੀਰ ਪਵਿੱਤਰ ਹੋ ਗਿਆ। ਮਾਇਆ ਨਹੀਂ ਮਾੜੀ, ਮਾਇਆ ਦੀ ਵਰਤੋਂ ਮਾੜੀ ਹੈ। ਇਹ ਮਾਇਆ ਨਰਕਾਂ ਨੂੰ ਲਿਜਾਣ ਦਾ ਵੀ ਸਾਧਨ ਬਣ ਜਾਂਦੀ ਹੈ ਤੇ ਮਾਇਆ ਪਰਮਾਤਮਾ ਨੂੰ ਮਿਲਾਉਣ ਦਾ ਵੀ ਸਾਧਨ ਬਣ ਜਾਂਦੀ ਹੈ। ਇਸ ਕਰਕੇ ਇਹ ਜੋ ਕੁਛ ਬਣਿਆ ਮਾਇਆ ਵਿੱਚ ਹੀ ਬਣਿਆ ਹੋਇਆ। ਪਾਂਡਵਾਂ ਨੇ ਉੱਥੇ ਐਸੀ ਤਿਆਰੀ ਕੀਤੀ ਹੈ, ਜਿੱਥੇ ਪਾਣੀ ਹੈ ਉੱਥੇ ਸੁੱਕਾ ਹੈ ਤੇ ਜਿੱਥੇ ਸੁੱਕਾ ਉੱਥੇ ਪਾਣੀ ਹੈ। ਰਾਜੇ ਮਹਾਰਾਜੇ ਆ ਕੇ ਬੈਠਦੇ ਗਏ, ਵਜ਼ੀਰ ਅਹਿਲਕਾਰ ਅਮੀਰ ਲੋਕ, ਪੰਜੇ ਪਾਂਡਵ ਸਵਾਗਤ ਵਾਸਤੇ ਖੜੇ ਨੇ। ਪੰਜ ਪਾਂਡਵਾਂ ਦੀ ਰਾਣੀ ਦ੍ਰੋਪਦੀ ਮਹਿਲਾਂ ਤੇ ਖੜੀ ਦੇਖ ਰਹੀ ਹੈ। ਰਾਜੇ ਮਹਾਰਾਜੇ ਆ ਕੇ ਬੈਠਦੇ ਗਏ। ਜਦੋਂ ਦੁਰਯੋਧਨ ਆਇਆ, ਇਹਨਾਂ ਦੇ ਚਾਚੇ ਦਾ ਪੁੱਤਰ ਹੈ, ਪਾਂਡਵਾਂ ਦੇ ਚਾਚੇ ਦਾ ਪੁੱਤਰ, ਕੈਰੋ ਪਾਂਡਵ ਚਾਚੇ ਤਾਏ ਦੇ ਪੁੱਤਰ ਨੇ। ਇਹ ਮਹਾਭਾਰਤ ਜੰਗ ਹੈ ਜਿਹੜੇ ਇੱਕ ਪਰਿਵਾਰ ਦਾ ਜੰਗ ਹੈ। ਇਹ ਸ਼ੁਰੂ ਕਿੱਥੋਂ ਹੋਇਆ? ਇਹ ਤਾਂ ਚੱਕਰਵਰਤੀ ਰਾਜੇ ਸੀ, ਇੱਕ ਪਰਿਵਾਰ ਸੀ, ਇੱਕ ਦਾਦੇ ਦੀ ਔਲਾਦ ਸੀ। ਇੱਕ ਗੱਲ ਤੋਂ ਸ਼ੁਰੂ ਹੋਇਆ ਮਹਾਭਾਰਤ। ਕੱਲਾ ਦੁਆਪਰ ਚ ਨਹੀਂ ਹੋਇਆ, ਹੁਣ ਵੀ ਆਪਣੇ ਘਰਾਂ 'ਚ ਮਹਾਭਾਰਤ ਚੱਲ ਰਿਹਾ, ਗੱਲ ਤੋਂ ਹੀ ਚੱਲ ਰਿਹਾ। ਬਸ ਗੱਲ ਬੋਲਣੀ ਸੀ, ਵਿਚਾਰ ਨਾਲ ਨਹੀਂ ਬੋਲੀ, ਮਹਾਭਾਰਤ ਬਣ ਗਿਆ। ਕਈ ਘਰਾਂ 'ਚ ਬਣਿਆ ਹੋਇਆ ਮਹਾਭਾਰਤ।
ਜਦੋਂ ਦੁਰਯੋਧਨ ਆਇਆ, ਉਹਨੇ ਦੇਖਿਆ ਸੁੱਕਾ, ਉਹ ਪਾਣੀ 'ਚ ਵੜ ਗਿਆ। ਦ੍ਰੋਪਦੀ ਮਹਿਲਾਂ ਤੇ ਖੜੀ ਸੀ, ਇੱਕ ਗੱਲ ਬੋਲੀ, ਅੰਨੇ ਦਾ ਅੰਨਾ ਰਿਹਾ। ਇੱਥੋਂ ਮਹਾਂਭਾਰਤ ਸ਼ੁਰੂ ਹੋਇਆ ਸਾਧ ਸੰਗਤ ਜੀ, ਇੱਕ ਗੱਲ ਤੋਂ। ਉਹ ਹੰਕਾਰੀ ਸੀ ਵੀ ਮੇਰੀ ਸਭਾ ਦੇ ਵਿੱਚ ਮੈਨੂੰ ਅੰਨੇ ਦਾ ਅੰਨਾ ਆਖਿਆ, ਮੇਰਾ ਬਾਪ ਅੰਨਾ ਸੀ ਧ੍ਰਿਤਰਾਸ਼ਟਰ, ਤੇ ਮੈਂ ਇਸ ਗੱਲ ਦਾ ਬਦਲਾ ਲਊਂਗਾ। ਗੁਰਮੁਖ ਦੀ ਤਾਂ ਪਾਣੀ ਤੇ ਲੀਕ ਹੁੰਦੀ ਹੈ, ਮਨਮੁਖ ਦੀ ਪੱਥਰ ਤੇ ਲੀਕ ਹੁੰਦੀ ਹੈ। ਉਹ ਕਪਟ ਦੀ ਗੰਢ ਬੰਨ੍ਹ ਲੈਂਦਾ ਅੰਦਰ। ਗੁਰਮੁਖ ਨਾਲ ਜੇ ਹੋ ਵੀ ਜਾਏ, ਉਹ ਪਾਣੀ ਦੀ ਲੀਕ ਵਾਂਗੂ ਮਿਟ ਜਾਂਦੇ, ਸੁਖੀ ਰਹਿੰਦਾ ਉਹ। ਖੈਰ, ਪਾਂਡਵਾਂ ਨੂੰ ਜੂਆ ਖੇਡਣ ਵਾਸਤੇ ਮਜਬੂਰ ਕੀਤਾ ਗਿਆ। ਇਹ ਸੱਤ ਔਗਣ ਨੇ, ਜਦੋਂ ਦੀ ਦੁਨੀਆ ਬਣੀ ਹੈ ਜਿੰਨਾ ਚਿਰ ਰਹੇਗੀ, ਇੱਕ ਵੀ ਆ ਗਿਆ ਉਹਦੀ ਜ਼ਿੰਦਗੀ ਨੂੰ ਤਬਾਹ ਕਰ ਦਿੰਦਾ। ਜੂਪ ਜੂਆ ਖੇਡਣਾ, ਮਾਸ ਮਦ ਸ਼ਰਾਬ ਪੀਣੀ, ਵੇਸਵਾ ਗਾਮੀ ਹੋਣਾ, ਜੂਪ ਮਾਸ ਮਦ ਵੇਸਵਾ, ਚੋਰੀ, ਹਿੰਸਾ ਨਾਰ, ਕਿਸੇ ਦੀ ਇੱਜ਼ਤ ਵੱਲ ਤੱਕਣਾ। ਸਪਤ ਲੋਕ ਮੈਂ ਸਪਤ ਹੈ, ਸਪਤ ਨ ਸੋਹੇ ਦੁਆਰ। ਦਾਨੇ ਬੰਦੇ ਇਹਨਾਂ ਸੱਤ ਔਗਣਾਂ ਵਿੱਚੋਂ ਇੱਕ ਔਗਣ ਨੂੰ ਆਪਣੀ ਜ਼ਿੰਦਗੀ 'ਚ ਨਹੀਂ ਆਉਣ ਦਿੰਦੇ। ਇੱਕ ਵੀ ਆ ਗਿਆ, ਜਿਵੇਂ ਲੱਕੜਾਂ ਦੇ ਢੇਰ ਨੂੰ ਮਾੜੀ ਜਿਹੀ ਚੰਗਿਆੜੀ ਸਿੱਟ ਦਿਓ, ਸੁਆਹ ਕਰ ਦਿੰਦੀ ਹੈ। ਇੱਕ ਐ ਵੀ ਜ਼ਿੰਦਗੀ ਨੂੰ ਤਬਾਹ ਕਰ ਦਿੰਦਾ ਸਾਧ ਸੰਗਤ।